Punjab ਦੇ ਕਿਸਾਨ ਸਭ ਤੋਂ ਜ਼ਿਆਦਾ ਅੱਖਾਂ 'ਚ ਰੜਕਦੇ ਨੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਦੇਖ ਕੇ ਬਾਕੀ ਸਟੇਟ ਵਾਲੇ ਇਕੱਠੇ ਹੋ ਜਾਂਦੇ।
ਭਗਵੰਤ ਮਾਨ ਕਿਹਦਾ ਸਕਾ ਆ? ਆ ਕਿਸਾਨਾਂ ਦਾ ਸਕਾ ਥੋੜੀ ਹੈ, ਪੰਜਾਬ ਦਾ ਪੁੱਤ ਥੋੜੀ ਇਹ।
ਕਿਸਾਨੀ ਤਾਂ ਬਹੁਤ ਬੇਹਾਲ ਹੈ, ਸਾਨੂੰ ਕੁਝ ਨਹੀਂ ਬਚ ਰਿਹਾ।
ਝਾੜੂ ਦਾ ਆ ਹਾਲਾਤ ਹੋਏ ਪਏ ਨੇ, ਉਹਨਾਂ ਨੂੰ ਉਮੀਦਵਾਰ ਹੀ ਨਹੀਂ ਮਿਲੇ ਆਪਣੇ। ਉਹਨਾਂ ਨੇ ਮਿਨਿਸਟਰ, ਕੈਬਨਿਟ ਮੰਤਰੀ ਜਿਹੜੇ ਨੇ, ਉਹਨਾਂ ਨੂੰ ਐਮਪੀ ਦੀ ਚੋਣ ਇਲੈਕਸ਼ਨ ਲੜਾਉਣ ਦੇ ਵਿੱਚ ਖੜੇ ਕਰ ਦਿੱਤਾ।
ਗੰਦ ਦਾ ਢੇਰ ਹੈ, ਗੰਦ ਦਾ ਢੇਰ ਹੈ ਸ਼ਹਿਰ ਅੰਮ੍ਰਿਤਸਰ।
ਤਾਮਿਲਨਾਡੂ ਕੋ ਚੈਨਲ ਲਾ ਲਓ, ਉੱਥੇ ਆਏਗਾ ਭਗਵੰਤ ਮਾਨ ਵਾਹ ਅੰਨਾ ਨਾ ਨਾ ਨਾ। ਉਹ ਤੂੰ ਕੀ ਲੈਣਾ ਯਾਰ, ਤੂੰ ਆਪਣਾ ਕੰਮ ਕਰ।
ਦਾਵਾ ਕਰਦੇ ਨੇ 13-0।
ਉਹ 13 ਇਹਨਾਂ ਦੀ ਜ਼ੀਰੋ, ਬਾਕੀ ਇਹਨੇ 13 ਹੀ ਨੇ।
ਜੇ ਉਹ ਵਾਅਦਿਆਂ ਨੂੰ ਪੂਰਾ ਨਹੀਂ ਕਰਦੀ, ਉਸ ਪਾਰਟੀ ਨੂੰ ਰੱਦ ਹੋਣਾ ਚਾਹੀਦਾ।
ਤੇ ਕਿਸਾਨਾਂ ਨਾਲ ਕਰੇ ਹੋਏ ਵਾਅਦੇ ਭਾਜਪਾ ਸਰਕਾਰ ਕਰਕੇ ਮੁੱਕਰ ਗਈ।
ਆ ਕਮੇਡੀਅਨ ਜਿਹਾ ਲਿਆ ਕੇ ਮੁੱਖ ਮੰਤਰੀ ਬਣਾਤਾ ਸਾਡੇ ਬੰਦਿਆਂ ਨੇ, ਇਹ ਜਿਹਨੂੰ ਪਤਾ ਹੀ ਕੁਛ ਨਹੀਂ ਵੀ ਕਿਸਾਨੀ ਬਾਰੇ, ਆਮ ਲੋਕਾਂ ਬਾਰੇ, ਲੋਕਾਂ ਦੀਆਂ ਮੁਸ਼ਕਲਾਂ ਕੀ ਹੈਗੀਆਂ।
ਸਵਾਗਤ ਕਰਦਾ ਤੁਹਾਡਾ ਡੇਲੀ ਪੋਸਟ ਦੇ ਇੱਕ ਨਵੇਂ ਸ਼ੋਅ ਉਮੀਦਵਾਰਾਂ ਤੋਂ ਕੀ ਉਮੀਦ। ਤੇ ਸ਼ੁਰੂਆਤ ਕਰਦੇ ਹਾਂ, ਕਿਉਂਕਿ ਅਸੀਂ ਇਸ ਵਕਤ ਹੈਗੇ ਆ ਹੁਸ਼ਿਆਰਪੁਰ ਤੋਂ ਥੋੜਾ ਦੂਰ ਟਾਂਡਾ ਰੋਡ ਤੇ ਸ਼ਾਮ 84 ਦੇ ਇਲਾਕੇ 'ਚ ਇਹ ਪਿੰਡ ਹੈਗਾ ਮਿਰਜ਼ਾਪੁਰ, ਜਿੱਥੇ ਕਿਸਾਨ ਬੈਠੇ ਨੇ ਮੇਰੇ ਨਾਲ, ਸੱਥ ਲੱਗੀ ਹੋਈ ਹੈ। ਤੇ ਇਹ ਸੱਥ 'ਚ ਕੀ ਗੱਲਾਂ ਹੁੰਦੀਆਂ ਨੇ, ਸੱਥ 'ਚ ਕੀ ਸੱਚ ਹੈ, ਉਹ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕਿਸਾਨੀ ਦਾ ਕੀ ਹਾਲ ਹੈ ਇਸ ਵਕਤ? ਹਾਲ ਬੇਹਾਲ ਹੈ ਜਾਂ ਵਾਕਈ ਕਿਸਾਨੀ ਅੱਗੇ ਚੜ ਰਹੀ ਹੈ?
ਨਾ ਜੀ, ਕਿਸਾਨੀ ਤਾਂ ਬਹੁਤ ਬੇਹਾਲ ਹੈ ਜੀ, ਸਾਨੂੰ ਕੁਝ ਨਹੀਂ ਬਚ ਰਿਹਾ। ਜਿਹੜੇ ਹਿਸਾਬ ਨਾਲ ਜੇ ਸਰਕਾਰ 50 ਰੁਪਏ ਰੇਟ ਵਧਾਉਂਦੀ ਹੈ ਤੇ ਜੇ ਕੁਆਂਟਲ ਮਗਰ ਵਧਾਉਂਦੀ ਆ, ਤੇ ਜ਼ਿਮੀਂਦਾਰ ਦੇ ਕੋਲ ਆ ਕੇ ਤਾਂ ਉਹ ਕਿਲੋ ਮਗਰ 50 ਪੈਸੇ ਰਹਿ ਜਾਂਦਾ। ਇਸ ਕਰਕੇ ਸਰਕਾਰ ਨੂੰ ਕੁਝ ਸੋਚ ਤੋਲ ਕੇ ਨਾ ਜੋ ਵੀ ਫਸਲ ਦਾ ਰੇਟ ਉਹ ਵਧਾਉਣਾ ਚਾਹੀਦਾ।
ਜੰਗਵੀਰ ਜੀ ਕਿਸਾਨ ਆਗੂ ਨੇ ਸਾਡੇ ਨਾਲ, ਜਿਹੜੇ ਕਿ ਆ ਕੇ ਵਾਅਦੇ ਕਰਦੇ ਨੇ ਪਰ ਹੱਲੇ ਪੂਰੇ ਨਹੀਂ ਹੋਏ। ਕੀ ਕੁਝ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਹਲੇ?
ਦੇਖੋ, ਇਹ ਸਿਆਸੀ ਲੋਕ ਆ, ਇਹਨਾਂ ਨੇ ਸਿਰਫ ਇਹਨਾਂ ਨੂੰ ਸਿਆਸਤ ਹੀ ਚਾਹੀਦੀ, ਕੁਰਸੀ ਚਾਹੀਦੀ, ਇਹਨਾਂ ਨੂੰ ਲੋਕ ਪਿਆਰੇ ਨਹੀਂ ਹੈਗੇ। ਬਸ ਆਹ ਥੋੜੇ ਦਿਨ ਆ, ਇੱਕ ਦੋ ਮਹੀਨੇ ਸਾਡੇ ਪਿੰਡਾਂ ਦੇ ਵਿੱਚ ਆਉਗੇ ਤੇ ਬੜੇ ਲੁਭਾਣੇ ਵਾਅਦੇ ਕਰੂਗੇ, ਚੋਣ ਮੈਨੀਫੈਸਟੋ ਦੇ ਵਿੱਚ ਬੜੇ ਬੜੇ ਤਕੜੇ ਜੁਮਲੇ ਲਿਖਣਗੇ, ਸੋ ਜਿਹੜੇ ਕਦੀ ਪੂਰੇ ਹੀ ਨਹੀਂ ਹੋਏ ਜ਼ਿੰਦਗੀ ਦੇ ਵਿੱਚ। ਜੇ ਜੁਮਲਿਆਂ ਦੀ ਗੱਲ ਕਰੀਏ ਤਾਂ ਮੋਦੀ ਸਾਹਿਬ ਹੁਣ ਸਿਆਸਤ ਦੇ ਵਿੱਚ ਨੇਗੇ, ਪੂਰੀ ਸੱਤਾ ਦੇ ਵਿੱਚ ਨੇ। ਸੋ 2014 ਦੇ ਵਿੱਚ ਵੀ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰਗਾ, 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰਗਾ, ਤਾਂ ਫਿਰ ਕਿੱਥੋਂ ਹੋ ਗਈ? ਸੋ ਕਿਤੇ ਨਾ ਕਿਤੇ ਲੋਕ ਹਾਲੇ ਵੀ ਜਿਹੜੇ ਕਿਸਾਨ ਆ ਉਹ ਬਾਰਡਰਾਂ ਤੇ ਬੈਠੇ ਹੋਏ ਆ। ਇਸ ਤੋਂ ਪਹਿਲਾਂ ਵੀ 2020 ਦੇ ਵਿੱਚ ਵੀ ਕਿਸਾਨ ਅੰਦੋਲਨ ਲੜਿਆ ਸੀ 13.25 ਮਹੀਨੇ, ਬੇਸ਼ੱਕ ਤਿੰਨ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਲੜਾਈ ਸੀ ਤੇ ਉਹ ਵੀ ਜਿਹੜਾ ਆ ਉਹ ਲੜ ਕੇ ਵਾਪਸ ਹੋਏ ਸੀ। ਕਿਤੇ ਨਾ ਕਿਤੇ ਕਿਸਾਨ ਆਮ ਲੋਕ ਜਿਹੜੇ ਆ ਪਰੇਸ਼ਾਨ ਆ। ਦੇਖੋ, ਜਿਹੜੇ ਵਾਅਦੇ ਕਰਦੇ ਆ, ਚੋਣ ਮੈਨੀਫੈਸਟੋ ਦੇ ਵਿੱਚ ਲਿਖਦੇ ਆ ਇਹਨਾਂ ਦਾ ਇੱਕ ਘੱਟੋ ਘੱਟ ਲੀਗਲ ਡਾਕੂਮੈਂਟ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਆਮ ਲੋਕਾਂ ਨੂੰ, ਜਿਹੜੇ ਭੋਲੇ ਲੋਕ ਆ, ਪਿੰਡਾਂ ਦੇ ਲੋਕ ਆ, ਸ਼ਹਿਰਾਂ ਦੇ ਲੋਕ ਆ, ਆਮ ਖਪਤਕਾਰ ਆ, ਉਹਨਾਂ ਨੂੰ ਪਤਾ ਹੋਵੇ ਕਿ ਜਿਹੜੀ ਚੀਜ਼ ਦਾ ਵਾਅਦਾ ਕੀਤਾ ਸਿਆਸਤਦਾਨ ਨੇ, ਉਹ ਕਿੰਨੇ ਟਾਈਮ ਦੇ ਵਿੱਚ ਪੂਰੀ ਹੋਊ, ਪੂਰੀ ਹੋਊ ਕਿ ਨਹੀਂ ਹੋਊ। 5 ਸਾਲ ਪੂਰੇ ਹੋ ਜਾਂਦੇ ਆ, ਉਹਨਾਂ ਦੀਆਂ ਗਾਰੰਟੀਆਂ ਉਸੇ ਤਰ੍ਹਾਂ ਰਹਿ ਜਾਂਦੀਆਂ। ਸੋ ਕਹਿਣ ਤੋਂ ਭਾਵ ਹੈਗਾ ਕਿ ਹਰੇਕ ਵਰਗ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਔਖਾ ਹੈ।
ਤੁਸੀਂ ਕੀ ਕਹੋਗੇ ਜੇ ਪੰਜਾਬ ਦੀ ਕਿਸਾਨੀ ਦੀ ਗੱਲ ਕਰੀਏ, ਕਿਸਾਨੀ ਰੀੜ੍ਹ ਦੀ ਹੱਡੀ ਪੰਜਾਬ ਦੀ, ਜਿੱਥੇ ਜਾਂਦੇ ਹਾਂ ਕਿਸਾਨ ਮਿਲਦੇ ਨੇ, ਹੈਨਾ, ਕਿਸਾਨ ਆਗੂ ਹੈਗੇ ਆ, ਬਹੁਤ ਸਾਰੀ ਜਥੇਬੰਦੀਆਂ ਨੇ, ਪਰ ਫਿਰ ਵੀ ਆਪਣੀ ਮੰਗਾਂ ਕਿਉਂ ਨਹੀਂ ਪੂਰੀਆਂ ਕਰਾ ਸਕ ਰਹੀਆਂ?
ਜੇ ਤੁਸੀਂ ਗੱਲ ਕਰਦੇ ਹੋ ਕਿ ਇਲੈਕਸ਼ਨ ਦਾ ਟਾਈਮ ਹੈ, ਉਹ ਕਿਹਨੂੰ ਉਮੀਦਵਾਰ ਨੂੰ ਯੋਗ ਸਮਝੀਏ? ਸਾਰੇ ਤੇ ਦਲ ਬਦਲ ਬਦਲ ਕੇ ਵੋਟ ਆਪਣੀਆਂ ਟਿਕਟਾਂ ਲੈਣ ਨੂੰ ਦੌੜੇ ਫਿਰਨ ਡਏ ਨੇ। ਬੀਜੇਪੀ ਵਾਲੇ ਅਕਾਲੀ ਦਲ 'ਚ, ਅਕਾਲੀ ਦਲ ਵਾਲੇ ਝਾੜੂ ਵਾਲੇ 'ਚ, ਝਾੜੂ ਵਾਲੇ ਕਾਂਗਰਸ ਦੇ ਵਿੱਚ। ਤੇ ਦੇਖੋ ਝਾੜੂ ਦਾ ਆਹ ਹਾਲਾਤ ਹੋਏ ਪਏ ਨੇ, ਉਹਨਾਂ ਨੂੰ ਉਮੀਦਵਾਰ ਹੀ ਨਹੀਂ ਮਿਲੇ ਆਪਣੇ। ਉਹਨਾਂ ਨੇ ਮਿਨਿਸਟਰ, ਕੈਬਨਿਟ ਮੰਤਰੀ ਜਿਹੜੇ ਨੇ, ਉਹਨਾਂ ਨੂੰ ਐਮਪੀ ਦੀ ਚੋਣ ਇਲੈਕਸ਼ਨ ਲੜਾਉਣ ਦੇ ਵਿੱਚ ਖੜੇ ਕਰ ਦਿੱਤਾ। ਅਸੀਂ ਕੀ ਚਾਹਾਂਗੇ ਇਹਨਾਂ ਕੋਲੋਂ, ਕੀ ਉਮੀਦ ਕਰਾਂਗੇ? ਇਸ ਵੇਲੇ ਤੇ ਪਰਮਾਤਮਾ ਹੀ ਹੈ ਜੇ ਬਚਾ ਲਵੇ ਤੇ, ਨਹੀਂ ਤੇ ਇਹਦਾ ਬੇੜਾ ਦੇਸ਼ ਦਾ ਰੁੜਨੇ ਆਇਆ ਹੋਇਆ, ਸਿਆਸਤਦਾਨਾਂ ਨੇ ਰੋੜ ਦਿੱਤਾ।
ਆਪਣੇ ਇਲਾਕੇ ਦੇ ਕੀ ਮਸਲੇ ਨੇ ਸਭ ਤੋਂ ਜ਼ਿਆਦਾ ਹੱਲ ਨਹੀਂ ਹੋਏ ਅਜੇ ਤੱਕ?
ਦੇਖੋ ਜੀ, ਪਹਿਲਾਂ ਤਾਂ ਸਾਰੇ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਵੱਧ ਗਿਆ ਹੁਣ ਦੇ ਸਮੇਂ ਦੇ ਵਿੱਚ। ਜਿਹੜਾ ਰਸਤੇ ਦੇ ਵਿੱਚ ਬੰਦਾ ਜਾਂਦਾ ਉਹਨੂੰ ਵੀ ਲੋਕੀ ਲੁੱਟਣ ਲੱਗ ਪਏ। ਸਭ ਤੋਂ ਜ਼ਿਆਦਾ ਤੇ ਇਹ ਪਹਿਲਾਂ ਠੱਲ ਪੈਣੀ ਚਾਹੀਦੀ। ਬਾਕੀ ਜਿਹੜਾ ਗੰਨੇ ਦਾ ਕੰਢੀ ਦੀ ਗੱਲ ਕਰਦਾ, ਕੰਢੀ ਸਾਡੀ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਸੜਕਾਂ ਦਾ। ਜਦੋਂ ਅਸੀਂ ਗੰਨਾ ਲੈ ਕੇ ਜਾਂਦੇ ਹਾਂ, ਕਾਫੀ ਨੁਕਸਾਨ ਹੋ ਜਾਂਦਾ ਟਰੈਕਟਰ ਦਾ ਵੀ, ਟਰਾਲੀਆਂ ਦਾ ਵੀ, ਕਈ ਤੇ ਬਾਏ ਡੈਥ ਵੀ ਹੋ ਜਾਂਦੀ ਬੰਦੇ ਦੀ, ਹਨਾ। ਉਹਨਾਂ ਚੀਜ਼ਾਂ 'ਚ ਸੁਧਾਰ ਜ਼ਰੂਰੀ ਹੈ, ਕਿਉਂਕਿ ਜਿਹੜਾ ਗੰਨੇ ਦਾ ਸੀਜ਼ਨ ਹੈ ਇਹ ਔਖਾ ਵੀ ਹੈਗਾ, ਨਾਲ ਟ੍ਰੈਫਿਕ ਵੀ ਹੁੰਦੀ ਹੈ। ਇਸ ਨੂੰ ਲੈ ਕੇ ਜਾਣਾ ਕਿਸਾਨ ਦੀ ਜਿਹੜੀ ਹੈ ਜ਼ਿੰਮੇਵਾਰੀ ਵੀ ਹੁੰਦੀ ਹੈ ਤੇ ਨਾਲ ਮਜਬੂਰੀ ਵੀ ਹੁੰਦੀ। ਸਾਨੂੰ ਇਹਨਾਂ ਚੀਜ਼ਾਂ ਤੇ ਵੀ ਧਿਆਨ ਦੇਣਾ ਚਾਹੀਦਾ ਕਿ ਸੜਕਾਂ ਸਾਨੂੰ ਸਾਫ਼ ਚਾਹੀਦੀਆਂ ਨੇ ਵੀ ਜਿਨ੍ਹਾਂ ਤੇ ਸਾਡਾ ਟਰੈਕਟਰ ਟਰਾਲੀ ਨਾ ਡੋਲੇ, ਪਰ ਬਿਲਕੁਲ ਖਸਤਾ ਹਾਲਤ ਹੈ ਸਾਰੇ ਚੀਜ਼ਾਂ ਦੀ।
ਯਾਦ ਆਇਆ ਕੋਈ 5 ਮਿੰਟ? ਕੀ ਕੀ ਯਾਦ ਆਇਆ?
ਗਗਨਮਾਨ ਦੀ ਐਮਐਸਪੀ।
ਉਹ ਮਿਲ ਗਈ ਫਿਰ?
ਨਾ ਜੀ ਨਾ, ਮਿਲਣੀ ਕਿੱਥੋਂ ਸੀ ਜੀ? ਉਹ ਤਾਂ ਉਹ ਸਟੇਜ ਤੇ ਹੀ ਸੀਗੀ ਜੀ। ਸਟੇਜ ਤੋਂ ਜਦੋਂ ਭੁੰਜੇ ਉਤਰ ਗਏ ਉਦੋਂ ਐਮਐਸਪੀ ਖਤਮ ਹੋ ਗਈ। ਉਹ ਸਟੇਜ ਤੱਕ ਹੀ ਸੀਗੀ, ਸਟੇਜ ਤੱਕ ਹੀ ਦੇਣੀ ਸੀਗੀ। ਸਟੇਜ ਤੋਂ ਭੁੰਜੇ ਉਤਰ ਕੇ ਬਾਅਦ ਉਹਨਾਂ ਦੇ ਖਤਮ ਹੋ ਗਏ।
ਬਸ ਜਿਸ ਤਰੀਕੇ ਨਾਲ ਐ ਹੋਇਆ ਸੀ, ਉਸੇ ਟ੍ਰੇਨ ਵਿੱਚ ਵਾਅਦਾ ਖਤਮ ਹੋ ਗਿਆ।
ਦੇਖੋ ਜੀ, ਪਹਿਲਾਂ ਤਾਂ ਜੇ ਅਸੀਂ ਗੱਲ ਕਰੀਏ 14 ਤੋਂ ਲੈ ਕੇ ਜਦੋਂ ਤੋਂ ਮੋਦੀ ਸਰਕਾਰ ਆਈ ਆ, ਸਾਨੂੰ ਬਹੁਤ ਕੁਝ ਚੁਟਕੀਆਂ ਦੇ ਵਿੱਚ ਉਹ ਵੀ ਦੇ ਗਏ। ਬਾਕੀ ਜੇ ਸਾਡੀ ਇੱਥੇ ਪੰਜਾਬ ਦੀ ਗਵਰਨਮੈਂਟ ਆਈ ਆ, ਸਾਨੂੰ ਉਹ ਵੀ ਚੁਟਕੀਆਂ 'ਚ 5 ਮਿੰਟਾਂ ਦੇ ਵਿੱਚ ਦੇ ਗਏ ਜੀ ਵੀ ਅਸੀਂ ਤੇ ਐਮਐਸਪੀ ਦੇ ਦਿਆਂਗੇ। ਪਰ ਇਦਾਂ ਨਹੀਂ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਜੇਕਰ ਇਹ ਲਾਗੂ ਕਰਦੇ ਤੇ ਸਾਡੀ ਖੇਤੀ ਦਾ ਜਿਹੜਾ ਬਚਾਅ ਹੋ ਸਕਦਾ ਸੀ, ਜਿਹੜਾ ਕਿਸਾਨ ਆ ਉਹਨੂੰ ਇਨਕਮ ਵਧਣੀ ਸੀ। ਸਵਾਮੀਨਾਥਨ ਨੇ ਆਪਣੀ ਰਿਪੋਰਟ ਦੇ ਵਿੱਚ ਇਹੀ ਗੱਲ ਕੀਤੀ ਸੀ ਵੀ ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਖੇਤੀ ਬਚਾਉਣੀ ਚਾਹੁੰਦੇ ਆ, ਦੇਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਕਿਉਂਕਿ ਅੰਨਦਾਤਾ ਕਹਾਉਣ ਵਾਲਾ, ਜੇ ਇਹਨੂੰ ਅੱਗੇ ਲਿਜਾਣਾ ਚਾਹੁੰਦੇ ਆ ਤੇ ਇਹ ਰਿਪੋਰਟ ਨੂੰ ਲਾਗੂ ਕੀਤਾ ਜਾਵੇ। ਜਿਹੜੀ ਰਿਪੋਰਟ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀ, ਉਹਦੇ ਮੁਤਾਬਕ ਖਰਚੇ ਤੋਂ ਇਲਾਵਾ ਸਾਨੂੰ ਜਿਹੜੀ ਇਨਕਮ ਹੋਣੀ ਸੀ, ਉਹਦੇ ਨਾਲ ਸਾਡਾ ਬਚਾਅ ਸੀ। ਅੱਜ ਦੀ ਸਥਿਤੀ ਕਿਸਾਨ ਦੀ ਕਿੱਥੇ ਆ ਜੀ? ਅੱਜ ਦੀ ਸਥਿਤੀ ਇਹ ਆ ਜੀ ਵੀ ਜਦੋਂ ਅਸੀਂ ਇਨਸੈਕਟੀਸਾਈਡ, ਪੈਸਟੀਸਾਈਡ ਜੋ ਵੀ ਅਸੀਂ ਲੈਣ ਜਾਂਦੇ ਆ ਦੁਕਾਨ ਤੇ, ਉਹਦਾ ਪਿਛਲੇ ਮਹੀਨੇ ਦੇ ਨਾਲੋਂ ਅਗਲੇ ਮਹੀਨੇ ਰੇਟ ਜਿਹੜਾ ਉਹ ਵੱਧ ਹੋਇਆ ਹੁੰਦਾ ਤੇ ਸਾਡੀ ਕਿਸਾਨੀ ਉੱਥੇ ਦੀ ਉੱਥੇ ਖੜੀ ਆ।
ਕਣਕ ਵੱਢਣ ਦਾ ਸੀਜ਼ਨ ਹੈ ਨਾ, ਹੁਣੇ ਵਿਸਾਖੀ ਨਿਕਲੀ ਹੈ, ਪਰ ਜਿਸ ਤਰੀਕੇ ਨਾਲ ਬੇਮੌਸਮੀ ਬਾਰਿਸ਼ ਪੈ ਗਈ।
ਜਦੋਂ ਸਾਡੀ ਸਰਕਾਰ ਬਣੀ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਮੁਰਗੀ ਦਾ ਆਂਡੇ ਤੱਕ ਦਾ ਵੀ ਮੁਆਵਜ਼ਾ ਦਿੱਤਾ ਜਾਊਗਾ।
15 ਦਿਨ ਦੇ ਅੰਦਰ ਗਿਰਦਾਵਰੀ ਕਰਾ ਦਾਂਗੇ।
15 ਦਿਨ ਦੇ ਅੰਦਰ ਅੰਦਰ, ਗਿਰਦਾਵਰੀ ਤੋਂ ਪਹਿਲਾਂ ਹੀ ਕਹਿੰਦੇ ਸੀ 20-20 ਹਜ਼ਾਰ ਤੁਹਾਡੇ ਖਾਤਿਆਂ 'ਚ 25-25 ਹਜ਼ਾਰ ਪਾ ਦੇਵਾਂਗੇ, ਇਹ ਗਿਰਦਾਵਰੀ ਬਾਅਦ 'ਚ ਹੁੰਦੀ ਰਹੂ। ਤੇ ਪਰ ਉਹਦਾ ਹਜੇ ਤੱਕ ਕੁਝ ਨਹੀਂ ਜੀ ਮਿਲਿਆ। ਸਾਡੇ ਕਈ ਭਰਾ ਉਧਰ ਹੈਗੇ ਆ, ਕਈ ਵਾਰੀ ਗੱਲਬਾਤ ਵੀ ਹੁੰਦੀ ਆ, ਪਰ ਉਹ ਕੁਝ ਨਹੀਂ ਹਜੇ। ਇੰਨਾ ਲੋਕਾਂ ਦਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ।
ਪਟਿਆਲਾ, ਸੰਗਰੂਰ, ਮਾਲਵਾ, ਉਹ ਸਾਰਾ ਇਲਾਕਾ, ਡੇਰਾਬੱਸੀ ਸਾਰਾ।
ਲੋਹੀਆਂ ਸਾਈਡ ਹੜ੍ਹ ਇੰਨੇ ਆਏ ਸੀਗੇ, ਉਹ ਸਾਰਾ ਕੁਝ ਨਹੀਂ ਮਿਲਿਆ ਜੀ। ਇਸੇ ਤਰ੍ਹਾਂ ਹੁਣ ਵੀ ਸਾਨੂੰ ਕੋਈ ਆਸ ਨਹੀਂ।
ਹੁਣ ਚੋਣਾਂ ਆ ਰਹੀਆਂ ਨੇ, ਸਭ ਤੋਂ ਪਹਿਲਾਂ ਜਿਹੜੀ ਮਰਜ਼ੀ ਸਰਕਾਰ ਬਣੇ, ਹੈ ਨਾ, ਸਭ ਤੋਂ ਪਹਿਲਾਂ ਕਿਸਾਨੀ ਲਈ ਕੀ ਕਰੇ? ਕੋਈ ਦੇਣਾ ਚਾਹੁੰਦੇ ਜਵਾਬ ਕਿ ਕੀ ਹੋਣਾ ਚਾਹੀਦਾ ਸਭ ਤੋਂ ਪਹਿਲਾਂ?
ਇੱਕ ਸੂਰਾਂ ਦਾ ਤੇ ਜੀ ਇੱਕ ਅਵਾਰਾ ਗਾਈਆਂ ਦਾ, ਇਹਦਾ ਹੱਲ ਹੋਣਾ ਚਾਹੀਦਾ ਜ਼ਰੂਰ। ਇਹ ਬਹੁਤ ਨੁਕਸਾਨ ਕਰਦੇ ਆ ਜੀ ਹੁਣ।
ਇਹ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਕੰਮ।
ਹਾਂਜੀ, ਇਹਦੇ ਯਾਰ ਕੋਈ ਤਾਂ ਕਿਸੇ ਦੀ ਸੋਚ ਕਿੱਧਰ ਨੂੰ।
ਜਿੱਥੇ ਇੱਕ ਪਾਸੇ ਕਿਸਾਨ ਬਾਰਡਰ ਤੇ ਬੈਠੇ ਨੇ, ਹੈਨਾ, ਤੁਸੀਂ ਇੱਥੇ ਵੀ ਬੈਠੇ ਹੋ, ਸ਼ੰਭੂ ਬਾਰਡਰ ਦੀ ਗੱਲ ਕਰ ਰਹੇ ਆ, ਖਨੌਰੀ ਬਾਰਡਰ ਦੀ ਗੱਲ ਕਰ ਰਹੇ ਆ, ਕਿਸਾਨ ਇੱਥੇ ਵੀ ਬੈਠੇ ਨੇ, ਪਰ ਲੱਗ ਰਿਹਾ ਕੋਈ ਫਰਕ ਪੈ ਰਿਹਾ ਸਰਕਾਰ ਨੂੰ?
ਢੀਠ ਸਰਕਾਰ ਆ ਇਹ। ਤੁਸੀਂ ਸ਼ੰਭੂ ਬਾਰਡਰ ਦੀ ਗੱਲ ਕਰਦੇ, ਮੈਨੂੰ ਤਾਂ ਚੀਨ ਵਾਲੇ ਬਾਰਡਰ ਨਾਲੋਂ ਵੀ ਖਤਰਨਾਕ ਲੱਗਣ ਡਿਆ। ਤੇ ਪਾਕਿਸਤਾਨ ਨੂੰ ਤਾਂ ਬੰਦਾ ਚੱਲ ਵੀਜ਼ਾ ਲੈ ਕੇ ਜਾ ਹੀ ਆਉਂਦਾ, ਇੱਥੇ ਤਾਂ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਜਾਣੋਂ ਵੀ ਰੋਕਿਆ ਹੋਇਆ, ਕੰਧਾਂ ਕੱਢ ਦਿੱਤੀਆਂ, ਕੰਡਿਆਲੀਆਂ ਤਾਰਾਂ ਲਾ ਦਿੱਤੀਆਂ। ਕੀ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਹੈਗੇ? ਸਾਡੀ ਰਾਜਧਾਨੀ ਨਹੀਂ ਦਿੱਲੀ ਹੈਗੀ? ਸੋ ਗੱਲ ਕਰਦੇ ਹਾਂ, ਦੇਖੋ ਮਾਹੌਲ ਤੇ ਇਹਨਾਂ ਨੇ ਖਰਾਬ ਕੀਤਾ ਸਰਕਾਰਾਂ ਨੇ। ਜਿਸ ਤਰ੍ਹਾਂ ਪਿੱਛੋਂ ਨੌਜਵਾਨ ਨੇ ਗੱਲ ਕੀਤੀ ਹੈ ਨਾ ਕਿ ਸੂਰਾਂ ਦੀ ਤੇ ਅਵਾਰਾ ਗਾਈਆਂ ਦੀ, ਇਹ ਬੜਾ ਜ਼ਰੂਰੀ ਹੈ। ਆ ਜਿਹੜੀਆਂ ਅਵਾਰਾ ਗਾਈਆਂ ਵੱਛੇ ਸੜਕਾਂ ਤੇ ਤੁਰੇ ਫਿਰਦੇ ਆ, ਤੁਸੀਂ ਇੱਕ ਵਾਰੀ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆ ਕੇ ਦੇਖ ਲਓ, ਜਿਸ ਤਰ੍ਹਾਂ ਕੰਬਾਈਨ ਕਟਾਈ ਕਰਦੀ ਆ ਨਾ ਫਸਲ ਦੀ, ਇਸ ਤਰ੍ਹਾਂ ਜਿਹੜੇ ਅਵਾਰਾ ਡੰਗਰ ਆ ਉਹ ਫਸਲਾਂ ਦਾ ਉਜਾੜਾ ਕਰਦੇ ਆ, ਸੂਰ ਜਿਹੜਾ ਫਸਲਾਂ ਦਾ ਉਜਾੜਾ ਕਰਦੇ ਆ। ਤਾਂ ਜੇ ਫਸਲ ਬਚੂਗੀ ਤਾਂ ਐਮਐਸਪੀ ਲਵਾਂਗੇ। ਹੁਣ ਐਮਐਸਪੀ ਦੀ ਲੜਾਈ ਉੱਥੇ ਲੜਦੇ ਆ ਬੈਠੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਲੜਾਈ ਲੜਦੇ ਆ, ਕਰਜ਼ ਮਾਫੀ ਦੀ ਲੜਾਈ ਲੜਦੇ ਆ। ਸੋ ਇਹ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਪਰ ਦੇਣਾ ਕਦੋਂ ਆ? ਇਹਨਾਂ ਨੇ ਹੁਣ ਹੀ ਦੇਣਾ ਸੀਗਾ, ਜੇ ਹੁਣ ਹੀ ਨਹੀਂ ਦਿੱਤਾ ਤਾਂ ਦੇਣਾ ਕਦੋਂ ਨੂੰ ਆ? ਆਹ ਜਿਹੜੇ ਸੈਲੋਜ਼ ਬਣਾਤੇ ਆ, 25-26 ਸੈਲੋ ਬਣਾਤੇ ਆ, ਮੰਡੀਆਂ ਇਹਨਾਂ ਨੇ ਜੋੜ ਦਿੱਤੀਆਂ ਸੀ। ਭਗਵੰਤ ਮਾਨ ਕਿਹਦਾ ਸਕਾ ਆ? ਆ ਕਿਸਾਨਾਂ ਦਾ ਸਕਾ ਥੋੜੀ ਆ, ਪੰਜਾਬ ਦਾ ਪੁੱਤ ਥੋੜੀ ਇਹ। ਆ ਕਮੇਡੀਅਨ ਜਿਹਾ ਲਿਆ ਕੇ ਮੁੱਖ ਮੰਤਰੀ ਬਣਾਤਾ ਸਾਡੇ ਬੰਦਿਆਂ ਨੇ, ਇਹ ਜਿਹਨੂੰ ਪਤਾ ਹੀ ਕੁਛ ਨਹੀਂ ਵੀ ਕਿਸਾਨੀ ਬਾਰੇ, ਆਮ ਲੋਕਾਂ ਬਾਰੇ, ਲੋਕਾਂ ਦੀਆਂ ਮੁਸ਼ਕਲਾਂ ਕੀ ਹੈਗੀਆਂ।
ਉਹ ਕਹਿੰਦੇ ਰਾਤ ਨੂੰ 1-1 2-2 ਵਜੇ ਤੱਕ ਮੈਂ ਤਾਂ ਬੈਠਿਆ ਰਿਹਾ, ਕਿਸਾਨਾਂ ਦੀ ਗੱਲ ਰੱਖਦਾ ਰਿਹਾ।
ਤੇ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ, ਜੇ ਵਿਚੋਲਗਿਰੀ ਕੀਤੀ ਉਹਨੇ, ਬੈਠਾ ਰਿਹਾ 2 ਵਜੇ ਤੱਕ। ਇਹ ਕਹਿੰਦਾ ਕਿ ਕੁਛ ਕਰਜ਼ਾ ਮੈਂ ਪੰਜਾਬ ਦਾ ਮਾਫ ਕਰ ਦਿੰਦਾ ਕਿਸਾਨਾਂ ਦਾ, ਕੁਛ ਤੁਸੀਂ ਕਰ ਦਿਓ, ਕੁਛ ਐਮਐਸਪੀ ਮੈਂ ਦੇ ਦਿੰਦਾ, ਕੁਛ ਤੁਸੀਂ ਦੇ ਦਿਓ। ਇਹਦੇ ਮੂਹਰੇ ਤਾਂ ਹਲੇ ਧਰਨੇ ਲੱਗਣੇ ਆ ਭਗਵੰਤ ਮਾਨ ਦੇ ਸਾਹਮਣੇ। ਆ ਸਾਰੇ ਗੰਨੇ ਬੈਲਟ ਵਾਲੇ, ਆਲੂਆਂ ਵਾਲੇ, ਹੋਰ ਫਸਲਾਂ ਵਾਲੇ ਬੈਠੇ ਹੋ ਆ, ਕਣਕ ਝੋਨੇ ਵਾਲੇ।
ਸਾਰਿਆਂ ਤੋਂ ਬਸ ਇੱਕ ਇੱਕ ਵਰਡ ਦੱਸਿਓ ਮੈਨੂੰ, ਹੈ ਨਾ, ਆਪਣੇ ਉਮੀਦਵਾਰਾਂ ਤੋਂ ਕੀ ਉਮੀਦ ਕਰਦੇ ਹੋ? ਸਿਰਫ ਇੱਕ ਵਰਡ, ਕੋਈ ਮਸਲਾ, ਇੱਕ ਮਸਲਾ ਕਿਹੜਾ ਸਭ ਤੋਂ ਪਹਿਲਾਂ ਹੋਣਾ ਹੱਲ, ਇੱਕ ਮਸਲਾ।
ਸਾਡੀ ਤਾਂ ਸਾਨੂੰ ਤਾਂ ਕੋਈ ਉਮੀਦ ਲੱਗਦੀ ਨਹੀਂ ਜੀ ਇਹਨਾਂ ਤੋਂ।
ਨਹੀਂ ਹੈਗੀ। ਤੁਹਾਨੂੰ ਕੀ ਲੱਗਦਾ, ਇੱਕ ਕੋਈ ਮਸਲਾ ਜਿਹੜਾ ਸਭ ਤੋਂ ਪਹਿਲਾਂ ਹੱਲ ਕਰਿਆ ਕਿ?
ਦੇਸ਼ ਆਜ਼ਾਦ ਹੋਏ ਤੋਂ ਤਾਂ ਅੱਜ ਤੱਕ ਕਿਸੇ ਵੀ ਸਿਆਸੀ ਲੀਡਰ ਨੇ ਕਿਸੇ ਵੀ ਨਾ ਕਿਸਾਨ ਦਾ ਨਾ ਕਿਸੇ ਮਜ਼ਦੂਰ ਦਾ ਕੋਈ ਭਲਾ ਨਹੀਂ ਕੀਤਾ।
ਉਮੀਦ ਨਹੀਂ ਹੈਗੀ?
ਕੋਈ ਉਮੀਦ ਨਹੀਂ।
ਤੁਹਾਨੂੰ ਲੱਗਦਾ ਕੋਈ ਇੱਕ ਮਸਲਾ ਜਿਹੜਾ ਸਭ ਤੋਂ ਪਹਿਲਾਂ ਹੱਲ ਹੋਣਾ ਚਾਹੀਦਾ ਆਪਣੇ ਇਲਾਕੇ ਦਾ?
ਨਹੀਂ, ਕੋਈ ਮਸਲਾ ਹੱਲ ਨਹੀਂ ਹੋਣਾ, ਇਹਨਾਂ ਤੋਂ ਕੋਈ ਆਸ ਹੀ ਹੈ ਨਹੀਂਗੀ ਇਹਨਾਂ।
ਹਾਂਜੀ, ਤੁਸੀਂ?
ਕੋਈ ਆਸ ਨਹੀਂ ਜੀ।
ਕਿਸੇ ਨੂੰ ਕੋਈ ਹੈਗਾ ਕੋਈ ਮਸਲਾ, ਕੋਈ ਇੱਕ ਹੱਲ ਹੋ ਜੇ ਕੋਈ? ਹਾਂਜੀ।
ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਸਾਡੇ ਮੰਤਰੀ ਬਣਦਾ ਖੇਤੀਬਾੜੀ, ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਠੀਕ ਹੈ ਨਾ? ਇਹ ਅਨਪੜ੍ਹ ਬੰਦੇ ਨੂੰ ਬਣਾ ਦਿੰਦੇ ਆ।
ਤੁਸੀਂ ਕੋਈ ਉਮੀਦ ਕਰਦੇ ਹੋ ਕੋਈ ਇੱਕ ਕੰਮ ਜਿਹੜਾ ਸਰਕਾਰ ਪਹਿਲਾਂ ਕਰਾਏ ਕਿਸਾਨੀ ਲਈ?
ਸਰਕਾਰ ਕਿਸਾਨੀ ਲਈ ਕੁਝ ਨਹੀਂ ਕਰ ਸਕਦੀ।
ਤੁਸੀਂ?
ਇਹਨਾਂ ਕੀ ਕਰਨਾ ਜੀ, ਜਿਹੜੇ ਆਪ ਹੀ ਬਣਦੇ ਐਮਐਲਏ ਬਣ ਜਾਣ, ਮਿਨਿਸਟਰ ਬਣ ਜਾਣ, ਇਹਨਾਂ ਆਪਣੇ ਘਰ ਭਰਨੇ ਹੁੰਦੇ ਆ।
ਤੁਸੀਂ?
ਮਸਲੇ ਬਹੁਤ ਨੇ ਭਾਜੀ, ਪਰ ਇਹਨਾਂ ਨੇ ਨਹੀਂ ਕਰਨਾ ਹੀ ਕੁਝ।
ਇੱਕ ਮਸਲਾ ਦੱਸ ਦਿਓ ਜਿਹੜਾ ਤੁਸੀਂ?
ਜੇਕਰ ਗਵਰਨਮੈਂਟ ਚਾਹੇ ਤੇ ਮਸਲਾ ਹੱਲ ਕਰ ਸਕਦੀ ਆ, ਜੇ ਕਿਸਾਨੀ ਨੂੰ ਬਚਾਉਣਾ ਹੋਵੇ ਤੇ ਐਮਐਸਪੀ ਤੇ ਪਹਿਲਾਂ ਗਰੰਟੀ ਕਾਨੂੰਨ ਬਣਾਵੇ।
ਐਮਐਸਪੀ ਤੇ ਗਰੰਟੀ। ਤੁਸੀਂ?
ਮਸਲਾ ਮੇਨ ਤੇ ਡੰਗਰਾਂ ਦਾ ਉਹੀ ਹੱਲ ਇੱਕ ਕਰ ਦੇਣਾ, ਅਵਾਰਾ ਪਸ਼ੂਆਂ ਦਾ ਇਹੀ ਕਰ ਦੇਣ, ਬੜੀ ਖੁਸ਼ੀ ਵਾਲੀ ਗੱਲ ਹੈ, ਹੋਰ ਤੇ ਕੋਈ ਆਸ ਨਹੀਂ ਹੈਗੀ। ਚਲੋ।
ਮਤਲਬ ਗੱਲਾਂ ਬਹੁਤ ਨੇ, ਮੁੱਦੇ ਬਹੁਤ ਜ਼ਿਆਦਾ ਨੇ, ਗੱਲਾਂ ਵੀ ਅਸੀਂ ਕੀਤੀਆਂ ਨੇ, ਖੁੱਲ੍ਹ ਕੇ ਗੱਲਾਂ ਕੀਤੀਆਂ ਨੇ। ਨਾ ਪੰਜਾਬ ਸਰਕਾਰ ਤੋਂ ਉਮੀਦ ਹੈ, ਨਾ ਕੇਂਦਰ ਸਰਕਾਰ ਤੋਂ ਉਮੀਦ ਹੈ।